ਅਗਲੇ ਬਚਨ, ਹੁਣ ਜਦੋਂ ਕੋਈ ਗੁਰੂ ਦੀ ਸੰਗਤ ਵਿੱਚ ਆਇਆ, ਸੰਗਤ ਵਿੱਚ ਆ ਕੇ ਉਸ ਨੇ ਨਾਮ ਜਪਿਆ, ਬੰਦਗੀ ਕੀਤੀ, ਉਹਦੀ ਸੁਰਤ ਟਿਕ ਗਈ। ਜਦੋਂ ਸੁਰਤ ਟਿਕੀ ਤੇ ਮਹਾਰਾਜ ਨੇ ਇਸ ਨੂੰ ਜੋ ਦੁਨਿਆਵੀ ਧਨ ਸੀ ਉਹਦੀ ਉਦਾਹਰਨ ਦਿੱਤੀ। ਜਿੱਧਰ ਮਨੁੱਖ ਦਾ ਮਨ ਜ਼ਿਆਦਾ ਦੌੜਦਾ ਹੈ ਨਾ, ਮਹਾਰਾਜ ਫਿਰ ਉਹੋ ਜਿਹੀਆਂ ਉਦਾਹਰਨਾਂ ਦੇ ਦਿੰਦੇ ਜਿੱਧਰ ਨੂੰ ਮਨ ਦੌੜੇ। ਹੁਣ ਭਗਤ ਨੇ, ਭਗਤਾਂ ਨੇ ਵੀ ਬਥੇਰੀਆਂ ਉਹ ਉਦਾਹਰਨਾਂ ਦਿੱਤੀਆਂ, ਜਿੱਧਰ ਧਿਆਨ ਭਟਕ ਰਿਹਾ ਸੀ, ਜਿੱਧਰ ਮਨ ਦੌੜ ਰਿਹਾ ਸੀ, ਮਹਾਰਾਜ ਨੇ ਉਹ ਉਦਾਹਰਨਾਂ ਦੇ ਦਿੱਤੀਆਂ। ਹੁਣ ਮਨੁੱਖ ਦਾ ਧਿਆਨ ਜਿਹੜਾ ਉਹ ਮਾਇਆ ਪਿੱਛੇ ਬਹੁਤ ਭਟਕਦਾ ਹੈ। ਪੈਸਾ ਦਿਓ ਤੇ ਬੰਦਾ ਹਰ ਇੱਕ ਕੰਮ ਕਰਦਾ, ਪੈਸੇ ਬਿਨਾਂ ਕੋਈ ਕੰਮ ਨਹੀਂ ਕਰਦਾ। ਜਿੱਥੋਂ ਧਨ ਮਿਲਦਾ ਉਹ ਕੰਮ ਕਰਦਾ। ਹੁਣ ਸਤਿਗੁਰੂ ਜੀ ਨੇ ਰਹਿਮਤ ਕੀਤੀ ਭਲਿਆ ਕਿ ਇੱਕ ਗੱਲ ਚੇਤੇ ਰੱਖੀ, ਧਨ ਪਿੱਛੇ, ਦੌਲਤ ਪਿੱਛੇ ਤੇਰਾ ਧਿਆਨ ਬਹੁਤ ਦੌੜਦਾ ਹੈ, ਪਰ ਪਰਮੇਸ਼ਰ ਦਾ ਨਾਮ ਵੀ ਜਿਹੜਾ ਹੈ ਨਾ, ਉਹ ਵੀ ਸ੍ਰੇਸ਼ਟ ਧਨ ਹੈ। ਪਰਮੇਸ਼ਰ ਦੇ ਨਾਮ ਨੇ ਉਹਨੇ ਤੇਰੇ ਜੀਵਨ ਦੀ ਇਹੋ ਜਿਹੀ ਘਾੜਤ ਘੜ ਦੇਣੀ ਹੈ, ਇਹੋ ਜਿਹੀ ਤੇਰੀ ਜਿਹੜੀ ਉਹ ਘਾੜਤ ਬਣਾ ਦੇਣੀ, ਇਹੋ ਜਿਹਾ ਤੇਰਾ ਜੀਵਨ ਸਵਾਰ ਦੇਣਾ ਹੈ ਵੀ ਤੇਰਾ ਫਿਰ ਜੀਵਨ ਹੀਰਾ ਬਣ ਜਾਣਾ। ਜਿਹੜਾ ਹੀਰਾ ਹੁੰਦਾ ਉਹ ਬੜਾ ਕੀਮਤੀ ਹੁੰਦਾ ਹੈ ਤੇ ਹਰ ਇੱਕ ਬੰਦਾ ਜਿਹੜਾ ਉਹ ਚਾਹੁੰਦਾ ਮੈਨੂੰ ਹੀਰਾ ਪ੍ਰਾਪਤ ਹੋਵੇ, ਕਿਉਂਕਿ ਹੀਰੇ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਮਹਾਰਾਜ ਕਹਿਣ ਲੱਗੇ ਇਹ ਤੇਰਾ ਜਿਹੜਾ ਜੀਵਨ ਹੈ ਨਾ, ਇਹ ਹੀਰਾ ਬਣ ਜਾਏਗਾ। ਹੁਣ ਸਤਿਗੁਰੂ ਜੀ ਨੇ ਸਮਝਾਇਆ, ਸਾਹਿਬ ਕਹਿਣ ਲੱਗੇ ਹਰ ਧਨ ਬਣਜੋ ਹਰ ਧਨ ਸੰਚੋ ਜਿਸ ਲਾਗਤ ਹੈ ਨਹੀਂ ਚੋਰ। ਮਹਾਰਾਜ ਕਹਿਣ ਲੱਗੇ ਹਰੀ ਧਨ ਨੂੰ ਤੂੰ ਬਣਜ, ਉਹਦਾ ਵਪਾਰ ਕਰ, ਹਰ ਧਨ ਨੂੰ ਤੂੰ ਇਕੱਠਾ ਕਰ। ਇਹ ਉਹ ਧਨ ਹੈ ਜਿਹਨੂੰ ਕੋਈ ਤੇਰੇ ਤੋਂ ਚੁਰਾ ਨਹੀਂ ਸਕਦਾ, ਜਿਹੜਾ ਧਨ ਤੇਰੇ ਤੋਂ ਕਦੇ ਵਿਛੜ ਨਹੀਂ ਸਕਦਾ। ਮਹਾਰਾਜ ਕਹਿਣ ਲੱਗੇ ਇਹ ਉਹ ਧਨ ਹੈ। ਸੋ ਆਪ ਜੀ ਅੰਮ੍ਰਿਤ ਬਾਣੀ ਦੇ ਵਿੱਚ ਅਨੇਕਾਂ ਇਹ ਬਚਨ ਵੀ ਪੜ੍ਹਦੇ ਹੋ। ਸਤਿਗੁਰੂ ਜੀ ਆਖਦੇ ਨੇ ਇਹ ਧਨ ਅਖੁੱਟ ਨਾਨਕ ਖੁੱਟੇ ਨਾ ਜਾਏ, ਪੂਰੇ ਸਤਿਗੁਰ ਦਿਆ ਦਿਖਾਏ। ਕਹਿਣ ਲੱਗੇ ਇਹਦੀ ਸੋਝੀ ਮੈਨੂੰ ਪੂਰੇ ਸਤਿਗੁਰੂ ਜੀ ਨੇ ਦਿੱਤੀ ਹੈ। ਤੇ ਆ ਵੀ ਕਿੱਡਾ ਪਿਆਰਾ ਬਚਨ ਆਪ ਜੀ ਪੜ੍ਹਦੇ ਹੋ। ਮਹਾਰਾਜ ਕਿਰਪਾ ਕਰਦੇ ਨੇ, ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ।